ਵਿਰਾਸਤੀ ਪਿੰਡ ਜੈਪਾਲਗੜ੍ਹ ਵਿਖੇ ਜਿਹੜਾ ਸਟੇਡੀਅਮ ਦੇ ਪਿੱਛੇ ਹੈ, ਹਰ ਸਾਲ ਦੀ ਤਰ੍ਹਾਂ ਅਠਾਰ੍ਹਵਾਂ ਵਿਰਾਸਤੀ ਮੇਲਾ ਜਿਹੜਾ ਇੱਕੀ, ਬਾਈ ਔਰ ਤੇਈ ਨੂੰ ਮਨਾਇਆ ਜਾ ਰਿਹਾ। ਬੜੇ ਲੰਬੇ ਸਮੇਂ ਤੋਂ, ਕਿਉਂਕਿ ਪਿਛਲੇ ਜਿਹੜੇ ਸਤਾਰਾਂ ਸਾਲ ਜਿਹੜੀ ਇਸ ਮੇਲੇ ਦੀ ਕਮੇਟੀ ਹੁੰਦੀ ਸੀ, ਖਾਲਸਾ ਜੀ ਦੀ ਔਰ ਇਹਨਾਂ ਦੀ ਟੀਮ ਹਰ ਸਾਲ ਮਨਾਉਂਦੇ ਸੀ। ਅਸੀਂ ਕਿਉਂਕਿ ਅਹਿਸਾਨਮੰਦ ਹਾਂ ਦੇਸ਼ ਦੇ ਉਹਨਾਂ ਆਜ਼ਾਦੀ ਘੁਲਾਟੀਆਂ ਦੇ, ਜਿਨ੍ਹਾਂ ਨੇ ਆਪਦੀ ਜਾਨ ਕੁਰਬਾਨ ਕਰਕੇ ਸਾਨੂੰ ਆਜ਼ਾਦੀ ਲੈ ਕੇ ਦਿੱਤੀ, ਅਸੀਂ ਉਹਨਾਂ ਨੂੰ ਯਾਦ ਰੱਖਦੇ ਹਾਂ। ਇਸ ਵਾਰ ਤੋਂ ਜਿਹੜੀ ਪੰਜਾਬ ਸਰਕਾਰ ਆ, ਅਸੀਂ ਉਹਨਾਂ ਨੂੰ ਬੇਨਤੀ ਕੀਤੀ ਸੀ ਕਿ ਇਸ ਮੇਲੇ ਨੂੰ ਪੰਜਾਬ ਸਰਕਾਰ ਵੱਲੋਂ ਮਨਾਇਆ ਜਾਵੇ ਬੜੀ ਧੂਮਧਾਮ ਦੇ ਨਾਲ। ਇਹ ਪੰਜਾਬ ਸਰਕਾਰ ਵੱਲੋਂ ਹੁਣ ਇਸ ਮੇਲੇ ਨੂੰ ਟੇਕ ਅਪ ਕਰ ਲਿਆ ਜਾ ਰਿਹਾ ਔਰ ਨਾਰਥ ਜ਼ੋਨ ਸੱਭਿਆਚਾਰ ਕੇਂਦਰ ਜਿਹੜਾ ਪਟਿਆਲਾ, ਇਹਦਾ ਵਿਸ਼ੇਸ਼ ਯੋਗਦਾਨ ਹੈ, ਜਿੱਥੋਂ ਕਲਾਕਾਰ ਇੱਥੇ ਆਉਣਗੇ। ਇਸ ਖੇਡ ਮੇਲੇ ਦੇ ਵਿੱਚ ਪੰਜਾਬ ਦੀਆਂ ਸਾਰੀਆਂ ਵਿਰਾਸਤੀ ਖੇਡਾਂ ਔਰ ਉਹ ਵਿਰਾਸਤੀ ਸੰਦ, ਊਠ, ਗੱਡੇ, ਹਾਥੀ, ਪੁਰਾਣੀਆਂ ਜੰਜਾਂ, ਪੁਰਾਣੇ ਸਮਿਆਂ ਦੇ ਜੈਲਦਾਰ ਔਰ ਉੱਥੇ ਮੱਕੀ ਦੀ ਰੋਟੀ, ਸਰ੍ਹੋਂ ਦਾ ਸਾਗ, ਕਾੜ੍ਹਨੀ ਦਾ ਦੁੱਧ। ਸਾਡੇ ਜਿਹੜੇ ਬੱਚੇ ਆ ਅੱਜ, ਜਿਨ੍ਹਾਂ ਨੂੰ ਸਾਡੀ ਵਿਰਾਸਤ ਭੁੱਲਦੀ ਜਾ ਰਹੀ ਹੈ, ਜਿਨ੍ਹਾਂ ਨੂੰ ਉਹਨਾਂ ਮਧਾਣੀ ਕਾੜ੍ਹਨੀ ਦੇ ਦੁੱਧ ਬਾਰੇ ਮੇਰਾ ਖਿਆਲ ਹੈ ਕਿ ਇਹੋ ਜਿਹੇ ਬੱਚੇ ਆ ਜਿਨ੍ਹਾਂ ਨੇ ਕਦੇ ਸੁਣਿਆ, ਦੇਖਿਆ ਜਾਂ ਉਹਦਾ ਟੇਸਟ ਵੀ ਨਹੀਂ ਦੇਖਿਆ ਹੋਊ। ਉਸ ਨੂੰ ਦੁਬਾਰਾ ਉਹਦੀ ਯਾਦ ਤਾਜ਼ਾ ਕਰਨ ਦੇ ਲਈ ਬਹੁਤ ਵੱਡਾ ਉਪਰਾਲਾ ਹੈ। ਮੈਂ ਇਸ ਗੱਲੋਂ ਧੰਨਵਾਦੀ ਹਾਂ ਡਿਪਟੀ ਕਮਿਸ਼ਨਰ ਸਾਹਿਬ ਬਠਿੰਡਾ ਸ਼੍ਰੀ ਸ਼ੌਕਤ ਅਹਿਮਦ ਪਰੇ ਜੀ ਦਾ, ਜਿਨ੍ਹਾਂ ਨੇ ਪਿਛਲੇ ਸਾਲ ਵੀ ਔਰ ਐਤਕੀ ਵੀ ਬੜੀ ਤਨਦੇਹੀ ਦੇ ਨਾਲ ਇਸ ਗੱਲ ਨੂੰ ਨੇੜਿਓਂ ਆਪਦੀ ਮਿਹਨਤ ਦੇ ਨਾਲ ਇਹਨਾਂ ਦੀ ਜਿਹੜੀ ਦਿਸ਼ਾ ਨਿਰਦੇਸ਼ ਜਾਂ ਦੂਰਦਰਸ਼ੀ ਸੋਚ ਹੈ, ਉਸ ਦੇ ਮੁਤਾਬਕ ਇਸ ਮੇਲੇ ਨੂੰ ਮਨਾਉਣ ਦਾ ਫੈਸਲਾ ਕੀਤਾ। ਮੈਂ ਆਸ ਕਰਦਾ ਕਿ ਪਿਛਲੇ ਸਾਲਾਂ ਦੀ ਤਰ੍ਹਾਂ ਐਤਕੀ ਵੀ ਲੋਕ ਇਸ ਦੇ ਵਿੱਚ ਹੁੰਮ ਹੁਮਾ ਕੇ ਪੁੱਜਣਗੇ। ਮੈਂ ਆਪਣੇ ਵੱਲੋਂ, ਕਿਉਂਕਿ ਮੈਂ ਇਸ ਹਲਕੇ ਦਾ ਐਮ ਐਲ ਏ ਜਿੱਥੇ ਵਿਰਾਸਤੀ ਮੇਲਾ ਮਨਾਇਆ ਜਾ ਰਿਹਾ, ਮੈਂ ਸਾਰੇ ਸਮੁੱਚੇ ਪੰਜਾਬੀਆਂ ਨੂੰ ਇਸ ਪੰਜਾਬ ਦੀ ਵਿਰਾਸਤ ਦੇ ਵਿੱਚ ਸ਼ਾਮਲ ਹੋਣ ਲਈ ਬਠਿੰਡੇ ਜੈਪਾਲਗੜ੍ਹ ਜਿਹੜਾ ਜਿੱਥੇ ਮੇਲਾ ਬਣਾਇਆ ਮਨਾਇਆ ਜਾ ਰਿਹਾ, ਉੱਥੇ ਆਉਣ ਦਾ ਸੱਦਾ ਦਿੰਦਾ ਔਰ ਬੇਨਤੀ ਕਰਦਾ ਕਿ ਸਾਰੇ ਸਾਡੇ ਨਾਲ ਆ ਕੇ ਸਹਿਯੋਗ ਕਰਨ ਅਤੇ ਅਸੀਂ ਆਪਣੀ ਵਿਰਾਸਤ ਨੂੰ ਕਾਇਮ ਰੱਖ ਸਕੀਏ।
ਮਹਿਤਾ।
ਪਹਿਲਾਂ ਤਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਬਹੁਤ ਹੀ ਸ਼ੁਭ ਘੜੀ ਹੈਗੀ, ਬਹੁਤ ਚੰਗਾ ਮੌਕਾ ਹੈਗਾ, ਕਿਉਂਕਿ ਵਿਰਾਸਤ ਮੇਲਾ ਜੋ ਆਪਣੀ ਕਮੇਟੀ ਕਰਾਉਂਦੀ ਹੈ, ਇਹ ਬਠਿੰਡੇ ਦੀ ਸ਼ਾਨ ਹੈ।
ਤੇ ਪਿਛਲੇ ਕਈ ਸਾਲਾਂ ਤੋਂ ਜਿਹੜੀ ਆਪਣੇ ਪ੍ਰਧਾਨ ਸਾਹਿਬ ਤੇ ਕਾਫੀ ਇਹਨਾਂ ਦੇ ਕਮੇਟੀ ਮੈਂਬਰ ਰਲ ਕੇ ਜੋ ਇਹ ਮੇਲਾ ਕਰਾਉਂਦੇ ਆ ਰਹੇ ਨੇ, ਅਸੀਂ ਸਕੂਲਾਂ 'ਚ ਜਦੋਂ ਪੜ੍ਹਦੇ ਸੀਗੇ ਉਸ ਟਾਈਮ ਤੋਂ ਅਸੀਂ ਇਸ ਮੇਲੇ ਦਾ ਲੁਤਫ ਉਠਾਉਂਦੇ ਆ ਰਹੇ ਹਾਂ। ਅਸੀਂ ਆਪਣੀ ਪੰਜਾਬ ਦੀ ਵਿਰਾਸਤ ਨੂੰ ਜਾਣਦੇ ਆ ਰਹੇ ਹਾਂ, ਹੋਰ ਸਿੱਖਦੇ ਆ ਰਹੇ ਹਾਂ। ਅਤੇ ਹੁਣ ਮੈਨੂੰ ਬਹੁਤ ਖੁਸ਼ੀ ਹੈ ਇਹ ਕਹਿੰਦੇ ਹੋਏ ਕਿ ਪੰਜਾਬ ਸਰਕਾਰ ਵੀ ਇਸ ਦਾ ਪਾਰਟ ਹੈ ਅਤੇ ਪਾਰਟੀਸਪੇਟ ਕਰ ਰਹੇ ਨੇ, ਆਪਦਾ ਕੰਟਰੀਬਿਊਸ਼ਨ ਪਾ ਰਹੇ ਹੈ। ਅਤੇ ਸਾਰੇ ਪੰਜਾਬ ਦੇ ਵਾਸੀਆਂ ਨੂੰ ਹੀ ਮੈਂ ਇਹ ਬੇਨਤੀ ਕਰੂੰਗਾ, ਬਠਿੰਡੇ ਵਾਸੀਆਂ ਨੂੰ ਨਹੀਂ, ਸਾਰੇ ਪੰਜਾਬ ਦੇ ਵਾਸੀਆਂ ਨੂੰ ਵੀ ਆਓ ਅਤੇ ਇੱਕੀ, ਬਾਈ ਅਤੇ ਤੇਈ ਤਰੀਕ ਨੂੰ ਸਾਡੇ ਬਠਿੰਡੇ ਦੀ ਸ਼ਾਨ ਜੋ ਪੰਜਾਬ ਦਾ ਵਿਰਾਸਤ ਮੇਲਾ ਹੈ ਉਹਦਾ ਲੁਤਫ ਉਠਾਉਣ ਅਤੇ ਪੰਜਾਬ ਬਾਰੇ ਹੋਰ ਗਹਿਰਾਈ ਵਿੱਚ ਜਾਣਨ। ਅਤੇ ਧੰਨਵਾਦ ਕਰਦਾ ਸ਼੍ਰੀ ਸ਼ੌਕਤ ਅਹਿਮਦ ਪਰੇਰੀ ਦਾ, ਜਿਨ੍ਹਾਂ ਨੇ ਇਹ ਇਨੀਸ਼ੀਏਟਿਵ ਅੱਗੇ ਵਧਾਇਆ। ਅਤੇ ਇਸ ਹਲਕੇ ਦਾ, ਇਸ ਡਿਸਟ੍ਰਿਕਟ ਦਾ ਮੇਅਰ ਹੋਣ ਦੇ ਨਾਤੇ ਮੈਂ ਇਸ ਕਮੇਟੀ ਨੂੰ ਆਸ਼ਵਾਸਨ ਦਿੰਦਾ ਵੀ ਜਿੱਥੇ ਕਾਰਪੋਰੇਸ਼ਨ ਦੀ ਲੋੜ ਹੋਈ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ। ਕੋਈ ਵੀ ਛੋਟੀ ਤੋਂ ਛੋਟੀ ਨੀਡ ਸਾਡੇ ਕੋਲ ਲੈ ਕੇ ਆਉਣ ਅਤੇ ਅਸੀਂ ਵੱਧ ਤੋਂ ਵੱਧ ਉਹਨਾਂ ਦੀ ਹੈਲਪ ਕਰਾਂਗੇ। ਅਤੇ ਬਠਿੰਡੇ ਵਾਸੀਆਂ ਨੂੰ ਵੀ ਵੱਧ ਤੋਂ ਵੱਧ ਅਪੀਲ ਕਰਾਂਗੇ ਕਿ ਆ ਕੇ ਇਸ ਮੇਲੇ ਦਾ ਲੁਤਫ ਉਠਾਉਣ।
ਅ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅ, ਜਿਵੇਂ ਮਾਨਯੋਗ ਐਮਐਲਏ ਸਾਹਿਬ, ਮੇਅਰ ਸਾਹਿਬ ਨੇ ਵੀ ਅ, ਬਿਲਕੁਲ ਦੱਸਿਆ ਕਿ ਇਹ ਜਿਹੜਾ ਆਪਣਾ ਮੇਲਾ ਹੈ, ਜਿਹੜਾ ਕਿ Malwa Heritage and Cultural Society ਜਿਹੜੀ ਹੈਗੀ ਆ, ਇਹ ਪਹਿਲਾਂ ਅਠਾਰਵਾਂ ਮੇਲਾ ਹੈਗਾ ਆਪਣਾ, ਇਹ ਏਟੀਨਥ ਅਠਾਰਵਾਂ ਸਾਲ ਹੈ। ਤੇ ਇਹਦੇ ਵਿੱਚ ਅਮ, ਅ, ਮੈਨੂੰ ਜਿਵੇਂ ਤੁਹਾਨੂੰ ਮੇਅਰ ਸਾਹਿਬ ਨੇ ਵੀ ਦੱਸਿਆ, ਐਮਐਲਏ ਸਾਹਿਬ ਨੇ ਵੀ ਦੱਸਿਆ ਕਿ ਲੋਕਾਂ ਦਾ ਇੱਕ ਬੜਾ ਚਾਅ ਹੁੰਦਾ ਹੈ ਕਿ ਆਪਾਂ ਇਸ ਮੇਲੇ ਦੇ ਨਾਲ ਜੁੜੀਏ, ਕਿਉਂਕਿ ਕੁਝ ਵੀ ਹੋਵੇ ਆਪਾਂ ਆਪਣੇ ਕਲਚਰਲ ਰੂਟਸ ਜਿਹੜੇ ਹੁੰਦੇ ਨੇ ਬੰਦੇ ਦੇ, ਮੈਂ ਕਿਤੇ ਵੀ ਜਾਂਦਾ ਤਾਂ ਆਪਾਂ, ਮੈਂ ਇੱਥੇ ਪੁਰਾਣਾ ਵੀ ਇੱਕ ਆਪਣਾ ਮਿਊਜ਼ੀਅਮ ਇੱਕ ਵਿਅਕਤੀ ਨੇ ਪ੍ਰਾਈਵੇਟ ਤੌਰ ਤੇ ਬਣਾਇਆ ਹੋਇਆ, ਜਿੱਥੇ ਉਹ ਪੁਰਾਣੀ ਵਾਲੀ ਚੀਜ਼ਾਂ ਜਿਹੜਾ ਹੈਗਾ ਉਹਨਾਂ ਨੂੰ ਪ੍ਰੋਟੈਕਟ ਕਰਦਾ। ਉਹਨਾਂ ਨੇ ਆਪਣੀ ਬਹੁਤ ਸਾਰੀ ਆਮਦਨ ਉੱਥੇ ਤੇ ਖਰਚ ਵੀ ਕੀਤੀ ਹੋਈ ਹੈ, ਉੱਥੇ ਬਹੁਤ ਸਾਰੀ ਚੀਜ਼ਾਂ ਰੱਖੀਆਂ ਨੇ। ਤੇ ਜਿਹੜੀ ਸਾਡੀ ਪੁਰਾਣੀ ਪੀੜ੍ਹੀ ਹੈ, ਨਵੀਂ ਪੀੜ੍ਹੀ ਹੈਗੀ ਹੈ, ਉਹਨਾਂ ਨੂੰ ਪੁਰਾਣੀ ਪੀੜ੍ਹੀ ਕਿਸ ਤਰੀਕੇ ਨਾਲ ਆਪਣੀ ਜ਼ਿੰਦਗੀ ਜਿਉਂਦੇ ਸੀ, ਕਿਸ ਤਰੀਕੇ ਦੀ ਚੀਜ਼ਾਂ ਜਿਹੜੀ ਹੈਗੀ ਹੈ ਇਸਤੇਮਾਲ ਕਰਦੇ ਸੀ, ਕਿਵੇਂ ਆਪਣਾ ਕਲਚਰ ਡਿਵੈਲਪ ਹੋਇਆ, ਉਹਦੇ ਬਾਰੇ ਜਿਹੜੀ ਹੈਗੀ ਹੈ ਜਾਣਕਾਰੀ ਦੇ ਵਾਸਤੇ ਮੈਨੂੰ ਨਹੀਂ ਲੱਗਦਾ ਕਿ ਇਸ ਤੋਂ ਬੈਟਰ ਕੋਈ ਉਪਰਾਲਾ ਹੋ ਸਕਦਾ ਹੈ, ਜਿੱਥੇ ਆਪਾਂ ਬਹੁਤ ਪੁਰਾਣੇ ਬਜ਼ੁਰਗਾਂ ਦੀ ਜਿਹੜੀ ਚੀਜ਼ਾਂ ਸੀਗੀਆਂ, ਉਹ ਕਿਸ ਤਰੀਕੇ ਦੇ ਨਾਲ ਜੀਵਨ ਗੁਜ਼ਾਰਦੇ ਸੀਗੇ ਤੇ ਕਿਸ ਤਰੀਕੇ ਦੀ ਵਸਤੂ ਜਿਹੜੇ ਹੈਗੇ ਉਹ ਇਸਤੇਮਾਲ ਕਰਦੇ ਸੀ, ਉਹਦੇ ਬਾਰੇ ਜਾਣਕਾਰੀ ਮਿਲਦੀ ਹੈ। ਮੈਂ ਸਮਝਦਾ ਇਸ ਤੋਂ ਵਧੀਆ ਉਪਰਾਲਾ ਜਿਹੜਾ ਹੈਗਾ ਹੋਰ ਵੀ ਅ, ਮੈਨੂੰ ਨਹੀਂ ਲੱਗਦਾ ਕਿ ਪੰਜਾਬ ਵਿੱਚ ਆਪਾਂ ਇਸ ਤਰੀਕੇ ਦਾ ਵਿਰਾਸਤੀ ਵਾਲਾ ਜਿਹੜਾ ਕਲਚਰਲ ਵਾਲਾ ਪਾਰਟ ਜਿਹੜਾ ਹੈਗਾ ਕਿਤੇ ਹੋਰ ਵੀ ਕਰਦੇ ਹਾਂ। ਤੇ ਇਹਦੇ ਨਾਲ ਨਾਲ ਅ, ਜਿਵੇਂ ਐਮਐਲਏ ਸਾਹਿਬ ਨੇ ਵੀ ਕਿਹਾ ਕਿ ਇਸ ਅ, ਪਿਛਲੇ ਦੋ ਸਾਲਾਂ ਤੋਂ ਅ, ਜਦੋਂ ਅ, ਮੇਰੇ ਕੋਲ ਸੁਸਾਇਟੀ ਆਈ ਸੀ ਕਿ ਆਪਾਂ ਪੰਜਾਬ ਸਰਕਾਰ ਤੋਂ ਵੀ ਇਹਦੀ ਜਿਹੜੀ ਹੈਗੀ ਹੈ ਮਾਲੀ ਸਹਾਇਤਾ ਲਈ, ਪਹਿਲਾਂ ਘੱਟ ਹੁੰਦੀ ਸੀ, ਹੁਣ ਆਪਾਂ ਕ- ਕਾਫੀ ਹੱਦ ਤੱਕ ਜਿਹੜਾ ਹੈਗਾ ਪੰਜਾਬ ਸਰਕਾਰ ਨੇ ਵੀ ਇਸ ਮੇਲੇ ਨੂੰ ਹੁਣ ਆਪਣੇ ਕਲਚਰਲ ਡਿਪਾਰਟਮੈਂਟ ਦੇ ਨਾਲ ਜਿਹੜਾ ਹੈਗਾ ਇੱਕ ਰੂਟੀਨ ਐਨੂਅਲ ਪ੍ਰੋਗਰਾਮ ਦਾ ਪਾਰਟ ਬਣਾਇਆ ਹੈ। ਤੇ ਇਹਦੇ ਨਾਲ ਨਾਲ ਜਿਹੜਾ ਦੂਜਾ ਵੀ ਆਪਣਾ ਮੇਲਾ ਹੁੰਦਾ ਜਾਗੋ ਜੀਵਨਾਂ ਦਾ, ਉਹਨੂੰ ਵੀ ਆਪਾਂ ਜਿਹੜਾ ਹੈਗਾ ਉਹਦੇ ਵਿੱਚ ਪਵਾ ਰਹੇ ਹਾਂ। ਤੇ ਇਹ ਕਲਚਰਲ ਐਕਟੀਵਿਟੀਜ਼ ਜਿਹੜੀ ਹੈਗੀ ਹੈ, ਇਹ ਇੱਕ ਜਾਨਦਾਰ ਕੌਮ, ਇੱਕ ਜਾਨਦਾਰ ਸਮਾਜ ਦੀ ਨਿਸ਼ਾਨੀ ਹੁੰਦੀਆਂ ਨੇ। ਤੇ ਮੈਂ ਸਮਝਦਾ ਕਿ ਪੰਜਾਬ ਸਰਕਾਰ ਵੱਲੋਂ ਇਹ ਹਰ ਇੱਕ ਜ਼ਿਲ੍ਹੇ ਵਿੱਚ ਜਿਹੜੇ ਕਿ ਇਸ ਤਰੀਕੇ ਦੀ ਗਤੀਵਿਧੀਆਂ ਹਨ, ਉਹਨਾਂ ਨੂੰ ਬੜਾਵਾ ਦਿੱਤਾ ਜਾ ਰਿਹਾ ਹੈ। ਤੇ ਰੂਟੀਨ ਵਿੱਚ ਹੁਣ ਕਲਚਰਲ ਕੈਲੰਡਰਸ ਜਿਹੜੇ ਹੈਗੇ ਉਹ ਬਣਾਏ ਗਏ ਨੇ, ਇਹ ਜਿਹਦੇ ਵਿੱਚ ਸਰਕਾਰ ਜਿਹੜਾ ਹੈਗਾ ਬਿਲਕੁਲ ਬਹੁਤ ਵਧੀਆ ਕੰਮ ਕਰ ਰਹੀ ਹੈ, ਜਿਹੜਾ ਤੁਸੀਂ ਬਾਕੀ ਸਾਰੇ ਖੁਦ ਦੇਖ ਵੀ ਰਹੇ ਹੋ ਕਿ ਕਿਸ ਤਰੀਕੇ ਦੇ ਨਾਲ। ਤੇ ਇਸ ਵਾਰ ਇਸ ਪ੍ਰੋਗਰਾਮ ਵਿੱਚ ਮਾਨਯੋਗ ਸਪੀਕਰ ਸਾਹਿਬ ਜਿਹੜੇ ਹੈਗੇ ਉਹ ਵੀ ਸ਼ਾਮਲ ਹੋਣਗੇ, ਮਾਨਯੋਗ ਕਲਚਰਲ ਮਿਨਿਸਟਰ ਸਾਹਿਬ ਜਿਹੜੇ ਹੈਗੇ ਉਹ ਵੀ ਸ਼ਾਮਿਲ ਹੋਣਗੇ, ਤੇ ਨਾਲ ਨਾਲ ਨਾਰਥ ਜ਼ੋਨ ਕਲਚਰਲ ਸੈਂਟਰ ਦੇ ਜਿਹੜੇ ਵੱਖ-ਵੱਖ ਸਟੇਟਸ ਤੋਂ ਜਿਹੜੇ ਆ ਉਹਨਾਂ ਦੀ ਟੀਮਸ ਆਉਂਦੀਆਂ ਨੇ ਪਰਫਾਰਮ ਕਰਨ ਦੇ ਵਾਸਤੇ, ਉਹ ਵੀ ਇੱਥੇ ਜਿਹੜੇ ਹੈਗੇ ਉਹ ਪਹੁੰਚ ਰਹੇ ਨੇ। ਤੇ ਉਹਦੇ ਵਿੱਚ ਇਸ ਤੋਂ ਇਲਾਵਾ ਵੀ ਜਿਹੜੇ ਬਾਕੀ ਆਪਣੇ ਗਾਇਕ ਹੈਗੇ ਆ, ਲੋਕਲ ਹੈਗੇ ਆ ਗਾਇਕ, ਉਹਨਾਂ ਨੂੰ ਵੀ ਆਪਾਂ ਜਿਹੜਾ ਹੈਗਾ ਮੌਕਾ ਦੇ ਰਹੇ ਹਾਂ। ਤੇ ਮੈਂ ਸਮਝਦਾ ਸਾਰੇ ਹੁਣ ਕਿਉਂਕਿ ਐਗਜ਼ਾਮਸ ਵੀ ਆਲਮੋਸਟ ਸਕੂਲ ਵਿੱਚ ਜਿਹੜੇ ਹੈਗੇ ਆ ਉਹ ਖਤਮ ਹੋ ਗਏ, ਤੇ ਮੈਂ ਇਹ ਚਾਹਾਂਗਾ ਕਿ ਆਪਾਂ ਐਟਲੀਸਟ ਜਿੰਨੇ ਵੀ ਬੱਚੇ ਹੈ ਉਹਨਾਂ ਨੂੰ ਜ਼ਰੂਰ ਇੱਥੇ ਇੱਕ ਵਾਰ ਲੈ ਕੇ ਆਈਏ, ਉਹਨਾਂ ਨੂੰ ਇਹ ਚੀਜ਼ ਦਿਖਾਈਏ ਕਿ ਕਿਸ ਤਰੀਕੇ ਨਾਲ ਆਪਣਾ ਆਪਣੀ ਮੀਰਾਸ ਜਿਹੜੀ ਹੈਗੀ ਆ ਉਹ ਕਿਸ ਤਰੀਕੇ ਦੀ ਹੈ ਤੇ ਉਹਨੂੰ ਆਪਾਂ ਕਿਸ ਤਰੀਕੇ ਨਾਲ ਜਿਹੜਾ ਹੈਗਾ ਬਚਾ ਕੇ ਰੱਖ ਸਕਦੇ ਹਾਂ। ਮੈਂ ਫਿਰ ਤੋਂ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਜ਼ਰੂਰ ਇਸ ਪ੍ਰੋਗਰਾਮ ਵਿੱਚ ਸ਼ਾਮਿਲ ਹੋ, ਤੇ ਬਾਕੀ ਆਪਣੀ ਤਰਫੋਂ ਆਪਾਂ ਕੋਸ਼ਿਸ਼ ਕਰਾਂਗੇ ਕਿ ਤੁਹਾਨੂੰ ਸਭ ਤੋਂ ਵਧੀਆ ਜਿਹੜਾ ਹੈਗਾ ਉੱਥੇ ਮਾਹੌਲ ਮਿਲੇ ਤੇ ਉੱਥੇ ਜਿਹੜਾ ਹੈਗਾ ਵਧੀਆ ਤਰੀਕੇ ਨਾਲ ਤੁਹਾਡੀ ਜਿਹੜੀ ਹੈਗੀ ਹੈ ਕਾਰ ਕਾਰਗੁਜ਼ਾਰੀ ਵੀ ਹੋਏ, ਤੁਹਾਡੀ ਆਪਾਂ welcome ਵੀ ਵਧੀਆ ਤਰੀਕੇ ਨਾਲ ਕਰੀਏ। Thank you.
ਇੱਕ ਸਰ, ਜਿਹੜੇ ਬਾਹਰੋਂ ਆਉਣਗੀਆਂ ਟੀਮਾਂ ਪਾਰਟੀਸਪੇਟ ਕਰਨਗੀਆਂ, ਉਹਨਾਂ ਦੇ ਖਾਣ ਪੀਣ ਦਾ ਰਹਿ ਕਿਸ ਤਰ੍ਹਾਂ ਕਿਸ ਤਰ੍ਹਾਂ
ਦੇਖੀਏ, ਨਾਰਥ ਜ਼ੋਨ ਕਲਚਰਲ ਸੈਂਟਰ ਜਿਹੜੀ ਟੀਮਸ ਭੇਜਦਾ ਹੈ, ਉਹਦੇ ਵਿੱਚ ਉਹਨਾਂ ਦੀ ਜਿਹੜੇ ਫੰਡਸ ਹੈਗੇ ਆ ਉਹ ਨਾਰਥ ਜ਼ੋਨ ਕਲਚਰਲ ਸੈਂਟਰ ਆਪਣੇ ਲੈਵਲ ਤੇ ਉਹਨਾਂ ਨੂੰ ਪ੍ਰੋਵਾਈਡ ਕਰਦਾ ਹੈ। ਲੋਕਲ ਅਰੇਂਜਮੈਂਟ ਜਿਹੜਾ ਹੈਗਾ ਆਪਾਂ ਕਰਾਉਂਦੇ ਹਾਂ, ਐਡਮਿਨਿਸਟ੍ਰੇਸ਼ਨ ਸੁਸਾਇਟੀ ਸਾਰਾ ਮਿਲ ਕੇ ਕਰਾਉਂਦੇ ਆ। ਉਹ ਆਪਾਂ ਜਿਵੇਂ ਪਹਿਲਾਂ ਕਰਦੇ ਸੀ, ਇਸ ਵਾਰ ਵੀ ਆਪਾਂ ਕਰਾਂਗੇ, ਉਸ ਤੋਂ ਬੈਟਰ ਕਰਾਂਗੇ ਇਨਸ਼ਾਅੱਲਾ। ਜਿੱਥੋਂ ਜਿੱਥੇ ਤੱਕ ਵੀ ਉਹਨਾਂ ਨੂੰ ਲੋੜ ਹੋਏਗੀ। ਮੈਂ ਪਹਿਲਾਂ ਵੀ ਨਾਰਥ ਜ਼ੋਨ ਕਲਚਰਲ ਸੈਂਟਰ ਦੇ ਨਾਲ, ਕਿਉਂਕਿ ਪਟਿਆਲਾ ਵਿੱਚ ਵੀ ਆਪਾਂ ਸਰਸ ਮੇਲਾ, ਹੈਰੀਟੇਜ ਕਰਾਫਟਸ ਮੇਲਾ ਹਰ ਸਾਲ ਹੁੰਦਾ ਹੈ, ਤੇ ਉੱਥੇ ਉਹ ਲੰਬਾ ਹੁੰਦਾ, ਆਲਮੋਸਟ ਦਸ ਗਿਆਰਾਂ ਦਿਨਾਂ ਦਾ ਜਿਹੜਾ ਹੈਗਾ ਮੇਲਾ ਹਰ ਸਾਲ ਚੱਲਦਾ ਹੈ, ਤੇ ਉੱਥੇ ਵੀ ਆਪਾਂ ਇਸ ਤਰੀਕੇ ਦੇ ਅਰੇਂਜਮੈਂਟਸ ਉਹਨਾਂ ਦੇ ਨਾਲ ਕਰਦੇ ਹਾਂ। ਤਾਂ ਆਪਾਂ ਰੂਟੀਨ ਵਿੱਚ ਉਹਨਾਂ ਦੇ ਨਾਲ, ਕਿਉਂਕਿ ਗਵਰਨਮੈਂਟ ਡਿਪਾਰਟਮੈਂਟ ਹੀ ਹੈ ਭਾਰਤ ਸਰਕਾਰ ਦਾ, ਉਹਨਾਂ ਦੇ ਨਾਲ ਆਪਣਾ ਤਾਲਮੇਲ ਹੁੰਦਾ ਹੈ, ਉਹਦੀ ਕੋਈ ਇਸ਼ੂ ਨਹੀਂ ਆਏਗੀ ਜੀ।
ਸਰ, ਥੋੜ੍ਹਾ ਜਿਹਾ ਬਰੀਫ ਕਰ ਦਿੰਦੇ ਕਦੋਂ ਤੇ ਕਿੱਥੇ ਸ਼ੁਰੂ ਹੋਣਾ?
ਇਹ ਗਿਆਰਾਂ ਤਾਰੀਖ ਨੂੰ ਜਿਵੇਂ ਮੈਂ ਕਿਹਾ, ਇੱਕੀ ਤਾਰੀਖ ਨੂੰ ਜਿਵੇਂ ਮੈਂ ਕਿਹਾ ਕਿ ਸਵੇਰ ਸਾਢੇ ਗਿਆਰਾਂ ਵਜੇ। ਦੇਖੋ, ਇੱਕ ਆਪਣਾ ਇਹ ਵੀ ਹੈ ਕਿ ਇੱਕ ਕਲਚਰ ਦੇ ਨਾਲ ਨਾਲ ਇੱਕ ਭਾਈਚਾਰਤਾ ਵਾਲਾ ਵੀ ਇੱਕ ਬੜਾ ਮੈਸੇਜ ਜਾਂਦਾ ਹੈ ਜਿੱਥੇ ਇਹ ਸ਼ੁਰੂਆਤ ਹੁੰਦੀ ਹੈ ਕਿ ਗੁਰਦੁਆਰਾ ਹਾਜੀ ਰਤਨ ਦੇ ਨਾਲ, ਉਹਦੇ ਗੁਰਦੁਆਰਾ ਸਾਹਿਬ ਦੇ ਨਾਲ ਨਾਲ ਜਿਹੜੀ ਦਰਗਾਹ ਹੈਗੀ ਹੈ ਉੱਥੇ ਵੀ ਚਾਦਰ ਚੜਾਉਂਦੇ, ਤੇ ਇੱਕ ਏਕਤਾ ਦਾ ਇੱਕ ਉਹ ਇਕਜੁੱਟ ਹੋ ਕੇ ਇੱਕ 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 ਇਨ ਦਾ ਸੈਂਸ ਕਿ ਹਮ ਕੋਸ਼ਿਸ਼ ਇਹ ਕਰਤੇ हैं ਕਿ ਆਪਾਂ ਇਹ ਦਿਖਾਈਏ ਕਿ this is ਇਹ ਸਾਰੇ ਪੰਜਾਬੀਆਂ ਦਾ ਇੱਕ ਇਹ ਹੈ ਕਿ ਇਹ ਕਿਸੇ ਜ਼ਾਤ, ਧਰਮ, ਕਿਸੇ ਤਰੀਕੇ ਨਾਲ ਇਹਦਾ ਕੋਈ ਲੈਣਾ ਦੇਣਾ ਨਹੀਂ। ਤੇ ਉਹ ਮੈਸੇਜ ਜਿਹੜਾ ਹੈਗਾ ਇਸ ਦੇ ਨਾਲ ਹੀ ਸ਼ੁਰੂ ਹੋਏਗਾ। ਇੱਥੇ ਕਾਫਲਾ ਕਾਫਲਾ ਸ਼ੁਰੂ ਹੋਏਗਾ। ਪਹਿਲਾਂ ਦੋ ਰਸਮ ਜਿਹੜੀ ਹੋਗੀ ਗੁਰਦੁਆਰਾ ਸਾਹਿਬ ਵਾਲੀ, ਉਸ ਤੋਂ ਬਾਅਦ ਜਿਹੜਾ ਆਪਣਾ ਦਰਗਾਹ ਸ਼ਰੀਫ ਹੈਗੀ ਆ ਉਸ ਦਾ ਰਸਮ, ਉਸ ਤੋਂ ਬਾਅਦ ਜਿਹੜਾ ਹੈਗਾ ਕਾਫਲਾ ਉੱਥੋਂ ਸ਼ੁਰੂ ਹੋਏਗਾ, ਤੇ ਫਿਰ ਸ਼ਾਮ ਨੂੰ ਜਿਹੜਾ ਹੈਗਾ ਚਾਰ ਵਜੇ ਦੇ ਆਸ-ਪਾਸ ਜਿਹੜਾ ਹੈਗਾ ਵਿਰਾਸਤੀ ਵਿਰਾਸਤੀ ਪਿੰਡ ਦਾ ਜਿਹੜਾ ਹੈ ਉਦਘਾਟਨ ਹੋਏਗਾ। ਤੇ ਇਸੇ ਤਰੀਕੇ ਨਾਲ ਫਿਰ ਬਾਈ ਮਾਰਚ ਨੂੰ ਆਪਣੇ ਸਾਰੇ ਵੱਖ-ਵੱਖ ਜਿਹੜੇ ਹੈਗੇ ਆ ਨਾਟਕ ਸ਼ਹੀਦ ਆਜ਼ਮ ਭਗਤ ਸਿੰਘ ਤੇ ਵੀ ਸ਼ਾਮ ਨੂੰ ਸੱਤ ਵਜੇ ਵੀ ਹੋਏਗਾ। ਦਿਨ ਵਿੱਚ ਵੀ ਆਪਾਂ ਵੱਖ-ਵੱਖ ਜਿਹੜੇ ਹੈਗੇ ਆ ਪ੍ਰੋਗਰਾਮਸ ਰੱਖੇ ਨੇ। ਸਵੇਰ ਬਾਰਾਂ ਵਜੇ ਤੋਂ ਲੈ ਕੇ ਰਾਤ ਦਸ ਵਜੇ ਤੱਕ ਪ੍ਰੋਗਰਾਮ ਚੱਲਣਗੇ। ਉਸ ਤੋਂ ਬਾਅਦ ਇਤਵਾਰ ਜਿਹੜਾ ਹੈਗਾ, ਸੇਮ ਸਵੇਰ ਬਾਰਾਂ ਵਜੇ ਤੋਂ ਲੈ ਕੇ ਰਾਤ ਨੂੰ ਦਸ ਵਜੇ ਤੱਕ ਜਿਹੜੇ ਹੈਗੇ ਇਹ ਪ੍ਰੋਗਰਾਮ। Thank you.